ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਵੀਡੀਓ ਡੈਡੀਕੇਟ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਦੇ ਉੱਤੇ ਕਈ ਪਰਸਨ ਥੋੜੀ ਜੀ ਹਵਾ ਕਰਦੇ ਹੁੰਦੇ ਹਨ ਤੇ ਉਹਨਾਂ ਨੂੰ ਉਹ ਕੁਝ ਵੀ ਨਹੀਂ ਜਾਣਦੇ। ਕਹਿੰਦਾ ਫੇਸ ਤੋਂ ਕਦੇ ਨਹੀਂ ਉਹ ਜੱਜ ਕਰੀਦਾ, ਫੇਸ ਤੋਂ ਕਦੇ ਨਹੀਂ ਉਹ ਜੱਜ ਕਰੀਦਾ, ਕੀ ਪਤਾ ਅੰਦਰੋਂ ਕਿੰਨਾ ਭਰਿਆ ਏ, ਜੇ ਮੂੰਹ ਦੇ ਉੱਤੇ ਕਹਿੰਦਾ ਨਹੀਂ ਕੁਝ ਸਮਝੋ ਨਾ ਉਹ ਡਰਿਆ ਏ। ਕਹਿੰਦਾ ਕਈ ਵਾਰੀ ਬੰਦਾ ਉਂਝ ਬੋਲਦਾ ਨਹੀਂ, ਕਈ ਵਾਰੀ ਬੰਦਾ ਉਂਝ ਬੋਲਦਾ ਨਹੀਂ, ਹਰ ਵਾਰੀ ਹੁੰਦਾ ਸਾੜਾ ਨਹੀਂ, ਸੋਚ ਸਮਝ ਕੇ ਗੱਲ ਕਰੀਦੀ ਛੋਟੇ ਅੱਗੋਂ ਕੋਈ ਹੁੰਦਾ ਮਾੜਾ ਨਹੀਂ, ਸੋਚ ਸਮਝ ਕੇ ਗੱਲ ਕਰੀਦੀ ਵੀਰੇ ਅੱਗੋਂ ਕੋਈ ਹੁੰਦਾ ਮਾੜਾ ਨਹੀਂ। ਕਹਿੰਦਾ ਜਦੋਂ ਸ਼ਰੀਫ ਸ਼ਰਾਫਤ ਛੱਡਦਾ ਏ ਸਾਰੇ ਲੋਕੀ ਖੜ ਕੇ ਤੱਕਦੇ ਨੇ, ਗਰੀਬ ਬੰਦਾ ਜੇ ਫੇਮਸ ਹੋ ਜੇ ਕਾਹ ਤੋਂ ਉਹ ਤੋਂ ਮੱਚਦੇ ਨੇ। ਕਹਿੰਦਾ ਗੱਲ ਸਿੱਧੀ ਮੂੰਹ ਤੇ ਕਹਿ ਦਈਦੀ, ਗੱਲ ਸਿੱਧੀ ਮੂੰਹ ਤੇ ਕਹਿ ਦਈਦੀ, ਐਵੇਂ ਲਾਈਦਾ ਹੁੰਦਾ ਲਾਰਾ ਨਹੀਂ, ਸੋਚ ਸਮਝ ਕੇ ਗੱਲ ਕਰੀਦੀ ਛੋਟੇ ਅੱਗੋਂ ਕੋਈ ਹੁੰਦਾ ਮਾੜਾ ਨਹੀਂ। ਕਹਿੰਦਾ ਬੋਲਣ ਦਾ ਤਾਂ ਕੀ ਐ ਸੱਜਣਾ ਬਾਹਲਾ ਕੁਝ ਅਸੀਂ ਕਹਿ ਸਕਦੇ, ਕਹਿੰਦਾ ਜਿਹੜੇ ਉੱਚੇ ਹੁੰਦੇ ਸਾਰਿਆਂ ਤੋਂ ਪਲ ਵਿੱਚ ਹੀ ਉਹ ਢਹਿ ਸਕਦੇ। ਕਹਿੰਦਾ ਰੱਬ ਦਿਨਾਂ 'ਚ ਵਕਤ ਦਿਖਾ ਦਿੰਦਾ, ਰੱਬ ਦਿਨਾਂ 'ਚ ਵਕਤ ਦਿਖਾ ਦਿੰਦਾ, ਮਾਣ ਕਰੀਦਾ ਹੁੰਦਾ ਬਾਹਲਾ ਨਹੀਂ, ਸੋਚ ਸਮਝ ਕੇ ਗੱਲ ਕਰੀਦੀ ਅੱਗੋਂ ਕੋਈ ਹੁੰਦਾ ਮਾੜਾ ਨਹੀਂ। ਕਹਿੰਦਾ ਨੌਟੀ ਸਿਆਂ ਇਹ ਦੁਨੀਆਦਾਰੀ, ਨੌਟੀ ਸਿਆਂ ਇਹ ਦੁਨੀਆਦਾਰੀ ਪੁੱਠੇ ਕੰਮਾਂ ਨੂੰ ਬਾਹਲਾ ਪੁੱਛਦੀ ਆ, ਕਰਦੇ ਨੇ ਜੇ ਲੋਕੀ ਗਲਤੀ ਤਾਂ ਹੀ ਉਂਗਲ ਉੱਠਦੀ ਆ। ਕਹਿੰਦਾ ਆਨੰਦ ਮਾਣ ਲਵੋ ਤੁਸੀਂ ਜ਼ਿੰਦਗੀ ਦਾ, ਆਨੰਦ ਮਾਣ ਲਵੋ ਤੁਸੀਂ ਜ਼ਿੰਦਗੀ ਦਾ, ਇਸ ਵਕਤ ਨੇ ਆਉਣਾ ਦੁਬਾਰਾ ਨਹੀਂ। ਕਹਿੰਦਾ ਸੋਚ ਸਮਝ ਕੇ ਗੱਲ ਕਰੀਦੀ ਛੋਟੇ ਅੱਗੋਂ ਕੋਈ ਹੁੰਦਾ ਮਾੜਾ ਨਹੀਂ, ਸੋਚ ਸਮਝ ਕੇ ਗੱਲ ਕਰੀਦੀ ਸੱਜਣਾ ਅੱਗੋਂ ਕੋਈ ਹੁੰਦਾ ਮਾੜਾ ਨਹੀਂ। ਧੰਨਵਾਦ ਜੀ ਸਾਰੇ ਵੀਰਾਂ ਦਾ ਇਸ ਵੀਡੀਓ ਨੂੰ ਦੇਖਣ ਦੇ ਲਈ। ਜੇ ਵੀਡੀਓ ਵਧੀਆ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।